ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ ਔਰ RB India TV News ਤੇ ਜਿਵੇਂ ਤੁਸੀਂ ਲਗਾਤਾਰ ਸਾਡੇ ਚੈਨਲ ਨਾਲ ਜੁੜੇ ਹੋਏ ਹੋ, ਹਾਲਾਤ ਦੇਖ ਰਹੇ ਹੋ ਕੀ ਹਾਲਾਤ ਨੇ ਵੀ ਜਿਹੜੇ ਜਲੰਧਰ ਹਿ- ਜ਼ਿਲ੍ਹੇ ਦੇ ਹੋਰ ਵੀ ਜਿਹੜੇ ਆਰੀ ਆਲੇ ਦੁਆਲੇ ਜਿਹੜੇ ਲੋਕ ਆ ਇੱਥੇ ਤੇ ਕਿਵੇਂ ਸੇਫ ਆ, ਕਿੱਦਾਂ ਆ। ਔਰ ਅਸੀਂ ਇਸ ਵੇਲੇ ਖੜੇ ਆ Satluj Dria ਜਿੱਥੇ, ਔਰ Satluj Dria ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਆ ਮੇਰੇ ਪਿੱਛੇ। ਇਸ ਵੇਲੇ ਜਿਹੜਾ ਪਾਣੀ ਦਾ ਪੱਧਰ ਵੀ ਵਧਿਆ ਹੋਇਆ ਵਾ ਔਰ ਕਾਫੀ ਜ਼ਿਆਦਾ ਜਿਹੜੇ ਹਾਲਾਤ ਇੱਥੇ ਵੀ ਨਾਜ਼ੁਕ ਬਣੇ ਹੋਏ ਆ, ਦੱਸ ਰਹੇ ਆ ਇੱਥੇ ਲੋਕ, ਗੱਲਬਾਤ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਵੇਂ ਦਾ ਮਾਹੌਲ ਹੈ ਇੱਥੇ ਦੇ?
ਮਾਹੌਲ ਅੱਗੇ ਨਾਲੋਂ ਪਾਣੀ ਥੋੜਾ ਅੱਜ ਘਟਿਆ ਦਿਖਾਈ ਦਿੰਦਾ, ਪਰ ਜਿੱਦਾਂ ਦੱਸਿਆ ਜਾ ਰਿਹਾ ਕਿ ਅੱਜ ਭਾਖੜਾ ਤੋਂ ਪਚਾਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਜਾਣਾ, ਪਹਿਲਾਂ ਪਚੱਤਰ ਛੱਡਿਆ ਜਾਂਦਾ ਸੀ, ਉਸ ਨਾਲ ਹਾਲਾਤ ਜ਼ਿਆਦਾ ਵਿਗੜ ਸਕਦੇ ਆ।
ਜੀ, ਤੇ ਆਲੇ ਦੁਆਲੇ ਪਿੰਡਾਂ ਦੇ ਕੀ ਹਾਲਾਤ ਹੈਗੇ ਭਾਜੀ ਇੱਥੇ?
ਹਜੇ ਤੱਕ ਆਲੇ ਦੁਆਲੇ ਪਿੰਡਾਂ ਵਿੱਚ ਸਹੀ ਆ, ਪਰ ਜੇ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਸਾਰਿਆਂ ਨੂੰ ਚੇਤੰਨ ਰਹਿਣ ਦੀ ਲੋੜ ਆ।
ਅੱਛਾ ਜੀ।
ਹਾਂਜੀ।
ਤੇ ਭਾਜੀ, ਜਿਹੜਾ ਪਾਣੀ ਦਾ ਪੱਧਰ ਹੈ ਸਵੇਰ ਤੋਂ ਕਿੰਨਾ ਕੁ ਵਧਿਆ ਆ ਹੁਣ ਤੱਕ?
ਇਹ ਮਤਲਬ ਕੱਲ ਦੁਪਹਿਰ ਤੋਂ ਇੰਨਾ ਹੀ ਚੱਲ ਰਿਹਾ ਆ ਤੇ ਕੱਲ ਰਾਤ ਸੀ ਜਿਹੜੀ ਪਰਸੋਂ ਰਾਤ ਦੀ, ਉਸ ਤੋਂ ਡੇਢ ਦੋ ਥੱਲੇ ਗਿਆ ਹੋਇਆ।
ਪਿੱਛੇ ਜੇ ਇੱਥੋਂ ਖਬਰ ਵੀ ਆਈ ਸੀ, ਕਹਿੰਦੇ ਇੱਥੇ ਕੋਈ ਬੰਨ ਬੁੰਨ ਵੀ ਟੁੱਟਾ ਹੈਗਾ।
ਇੱਥੋਂ ਆਹੀ ਟੁੱਟਾ ਸੀਗਾ ਇਹ ਇੱਕ ਹਫ਼ਤਾ ਪਹਿਲਾਂ ਜਦੋਂ
ਜੀ, ਮੈਂ ਕੈਮਰਾਮੈਨ ਨੂੰ ਕਹਾਂਗਾ ਬੰਨ ਜ਼ਰੂਰ ਦਿਖਾਇਆ ਜਾਵੇ ਜੀ। ਇੱਥੋਂ ਟੁੱਟਿਆ ਸੀਗਾ?
ਹਾਂਜੀ, ਤੇ ਫਿਰ ਹੁਣ ਬੰਨ ਲਗਾ ਦਿੱਤਾ ਤੇ ਹੁਣ ਠੀਕ ਆ।
ਅੱਛਾ ਜੀ, ਮੈਂ ਦੇਖ ਰਿਹਾ ਇੱਥੇ ਭਾਜੀ ਉਨੀ ਸਵੇ- ਲੱਗੇ ਹੋਏ ਦਰਖਤ ਦਰੁਖਤ ਵੀ ਇੱਥੋਂ ਕੱਢ ਰਹੇ ਆ। ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਭਾਜੀ, ਕੀ ਨਾਮ ਹੈ? ਪਹਿਲਾਂ ਤਾਂ ਨਾਮ ਦੱਸੋ। ਅੱਛਾ ਜੀ।
ਹਾਂਜੀ ਹਾਂਜੀ।
ਤੇ ਇੱਥੇ ਤੁਸੀਂ ਲ- ਰਹਿੰਦੇ ਹੋ, ਜੌਬ ਕਰਦੇ ਹੋ, ਕੀ ਕਰਦੇ ਹੋ?
ਇੱਥੇ ਗੋਤਾਖੋਰ ਸੀ ਜੀ।
ਅੱਛਾ ਜੀ, ਤੁਸੀਂ ਗੋਤਾਖੋਰ। ਭਾਜੀ, ਕਿਵੇਂ ਦੇ ਹਾਲਾਤ ਹੈ ਇੱਥੇ ਦੇ?
ਇੱਥੇ ਤਾਂ ਹਾਲਾਤ ਭਾਈ ਹਲੇ ਸਹੀ ਆ।
ਅੱਛਾ ਜੀ।
ਵਧੀਆ ਇਸ ਟਾਈਮ ਹਲੇ।
ਅੱਛਾ ਜੀ।
ਹਾਂਜੀ।
ਮੈਂ ਦੇਖ ਰਿਹਾ ਭਾਜੀ, ਬਹੁਤ ਜ਼ਿਆਦਾ ਜਿਹੜਾ ਇੱਥੇ ਜਿਹੜਾ ਦਰਿਆ ਦਾ ਵੀ ਬੁਰਾ ਹਾਲ ਹੋਇਆ ਪਿਆ ਇਸ ਟਾਈਮ।
ਪੂਰਾ ਹਾਲ ਤਾਂ ਹੋਇਆ, ਲੇਕਿਨ ਹਲੇ ਫਿਰ ਵੀ ਸਹੀ ਹੈ, ਬਹੁਤ ਸਹੀ।
ਸੇਫਟੀ ਆ।
ਬਹੁਤ ਸੇਫ, ਹਾਂਜੀ।
ਹਾਂਜੀ ਹਾਂਜੀ। ਤੇ ਭਾਜੀ, ਜਿੱਦਾਂ ਹੁਣ ਲੋਕੀ ਇੱਥੇ ਆਉਂਦੇ ਆ, ਉਹਨਾਂ ਵਾਸਤੇ ਕੀ ਮੈਸੇਜ ਹੈਗਾ ਤੁਹਾਡੇ ਵੱਲੋਂ? ਕਿਉਂਕਿ ਤੁਹਾਡੇ ਵੱਲੋਂ ਮੈਸੇਜ ਦੇਣਾ ਬਹੁਤ ਜ਼ਰੂਰੀ ਆ।
ਇਹ ਮੈਸੇਜ ਇਹੀ ਆ ਕਿ ਮਤਲਬ ਦਰਿਆ ਦੇ ਕਿਨਾਰੇ ਥੋੜਾ ਜਿਹਾ ਜਲ ਪ੍ਰਵਾਹ ਕਰਦੇ, ਕੋਈ ਬਚਾ ਕੇ ਕਰਿਆ ਤਾਂ ਗੋਤਾਖੋਰ ਨਾਲ ਕੋਈ ਲੈ ਕੇ ਕਰਨ, ਤੇ ਪਾਣੀ ਬਹਾ ਤੇਜ਼ ਆ, ਠੀਕ ਹੈ ਜੀ।
ਜੀ, ਜੀ,
ਇਹੀ ਆਪਾਂ ਕਰਨਾ ਚਾਹੁੰਦੇ ਆ, ਬਾਕੀ ਹੁਣ ਉਹਨਾਂ ਨੂੰ ਖੁਦ ਪਤਾ ਹੋਣਾ ਚਾਹੀਦਾ।
ਤੇ ਜਿਵੇਂ ਭਾਜੀ ਦੱਸਿਆ ਜਾ ਰਿਹਾ ਵੀ ਦ- ਜਿਹੜਾ ਪਚਾਸੀ ਹਜ਼ਾਰ ਜਿਹੜਾ ਕਿਊਸਿਕ ਪਾਣੀ ਛੱਡਿਆ ਜਾਣਾ ਆ, ਉਹ ਫਿਰ ਤੁਸੀਂ ਆਉਣ ਵਾਲੇ ਮੌਕੇ ਨੂੰ ਤੁਸੀਂ ਸਾਂਭਣ ਲਈ ਇੱਥੇ ਤਿਆਰ ਬੈਠੇ ਹੋ ਜਿੱਦਾਂ ਦੇ ਹਾਲਾਤ?
ਹਾਂਜੀ ਹਾਂਜੀ, ਇੱਧਰ ਤਾਂ ਬੈਠਾ ਆਪਾਂ ਤਿਆਰ ਹੀ ਆ, ਲੇਕਿਨ ਹੁਣ ਕੀ ਪਤਾ ਛੱਡਣਗੇ ਕਿ ਨਹੀਂ ਛੱਡਣਗੇ, ਕੋਈ ਪਤਾ ਨਹੀਂ ਆਪਾਂ ਨੂੰ।
ਜੀ।
ਜੋ ਆ ਕੇ ਦਰਿਆ 'ਚ ਫਿਰ ਆਪਾਂ ਸੱਚ ਮੰਨਦੇ, ਉਹਦਾ ਬਾਕੀ ਕਹਿਣ ਤੋਂ ਆਪਾਂ ਨਹੀਂ ਕਹਿ ਸਕਦੇ ਕਿ ਜੋ ਦੇਖਦੇ ਉਹੀ ਕਹਿ ਸਕਦੇ ਸੱਚ।
ਜੀ, ਜੀ, ਜੀ। ਜੀ ਜੀ। ਤੇ ਭਾਜੀ, ਉਦਾਂ ਮੈਂ ਆਪਣੀ ਲਾਈਫ ਦੇ ਵਿੱਚ ਮੈਂ ਤਾਂ ਆਪਣੀ ਲਾਈਫ 'ਚ ਮਾਹੌਲ ਨਹੀਂ ਦੇਖਿਆ ਇਦਾਂ ਦਾ, ਇਦਾਂ ਦਾ ਪਾਣੀ, ਜਿੱਦਾਂ ਦੇ ਮੀਂਹ ਪੈ ਰਿਹਾ, ਜਿੱਦਾਂ ਦੇ ਹਾਲਾਤ ਬਣੇ ਆ।
ਹਾਲਾਤ ਤਾਂ ਕਿ ਜ਼ਿਆਦਾ ਕਾਫੀ ਛੇ ਸੱਤ ਦਿਨ ਹੋ ਗਏ ਮੀਂਹ ਤਾਂ ਟੁੱਟਦੇ ਨਹੀਂ ਪਏ ਇੱਥੇ ਵੀ, ਪਹਾੜਾਂ 'ਚ ਵੀ। ਉਹਦਾ ਬਰਸਾਤ ਤੇ ਬਹੁਤ ਹੋ ਰਹੀ ਹੈ ਹੁਣ।
ਤੁਹਾਨੂੰ ਗੋਤਾਖੋਰੀ ਨੂੰ ਕਰਦਿਆਂ ਨੂੰ ਕਿੰਨੇ ਸਾਲ ਹੋ ਗਏ ਭਾਜੀ?
ਸਾਨੂੰ ਤਾਂ ਭਾਜੀ ਵੀਹ ਪੱਚੀ ਸਾਲ ਹੋ ਗਏ ਸਾਨੂੰ ਕਰਦੇ, ਬਾਕੀ ਸਾਡੇ ਦਾਦੇ ਪੜਦਾਦੇ ਇੱਥੇ ਕਰਦੇ ਸੀ।
ਅੱਛਾ, ਉਹ ਵੀ ਇੱਥੇ ਹੀ ਸੀਗੇ?
ਇੱਥੇ ਹੀ ਸੀਗੇ ਜੀ।
ਤੇ ਤੁਹਾਡੇ ਜਿੱਦਾਂ ਫਾਦਰ ਸਾਹਿਬ ਦੱਸਦੇ ਸੀ ਵੀ ਅੱਜ ਤੱਕ ਇਦਾਂ ਦਾ ਮਾਹੌਲ ਕਰੀ ਆਪਣੀ ਲਾਈਫ 'ਚ ਦੇਖਿਆ?
ਨਹੀਂ ਹੋਇਆ ਸੀ ਉਹੀ ਪਚਾਸੀ ਜਿਹੜਾ ਉਹ ਪਹਿਲਾਂ ਹੋਇਆ ਸੀ ਤੇ ਉਦੋਂ ਹੋਇਆ ਸੀ, ਨਹੀਂ ਤੇ ਹੁਣ ਹੋਇਆ।
ਪਚਾਸੀ ਤੋਂ ਬਾਅਦ ਚ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਚਾਲੀ ਸਾਲ ਬਾਅਦ ਇਹ ਮਾਹੌਲ ਦੁਬਾਰਾ ਬਣਿਆ।
ਹਾਂਜੀ ਹਾਂਜੀ ਹਾਂਜੀ, ਲਗਾਤਾਰ ਦੇਖੋ ਪਾਣੀ ਬਹਾ ਕਿੰਨੇ ਕੱਢੀ ਜਾਂਦੇ।
ਜੀ ਜੀ।
ਹਾਂਜੀ ਹਾਂਜੀ, ਲੇਕਿਨ ਉਹਦਾ ਨੁਕਸਾਨ ਤਾਂ ਹਲੇ ਖਲਾ ਜ਼ਿਆਦਾ ਇਧਰ ਦਰਿਆ 'ਚ ਨਹੀਂ ਹੈਗਾ, ਔਰ ਪਾਸੇ ਹੋਇਆ ਆ।
ਜੀ।
ਇਹ ਦਰਿਆ 'ਚ ਨਹੀਂ ਹੋਇਆ ਉਹਦਾ।
ਅੱਛਾ ਜੀ।
ਹਮ, ਅਗਲੇ ਪਾਸੇ ਬਹੁਤ, ਦੂਸਰੇ ਪਾਸੇ ਬਹੁਤ ਹੋਇਆ, ਬਿਆਸ ਵਾਲੇ ਪਾਸੇ ਉੱਧਰ ਹੋਇਆ, ਆਪਣੇ ਦਰਿਆ ਤੇ ਹਲੇ ਫਿਰ ਬਹੁਤ ਬਚਾਇਆ।
ਭਾਜੀ, ਇਹ ਮੈਂ ਇੱਕ ਮੈਨੂੰ ਮੈਂ ਜਿੱਥੇ ਤੱਕ ਮੈਨੂੰ ਪਤਾ ਆ, ਗੋਤਾਖੋਰੀ ਦੀ ਡਿਊਟੀ ਬੜੀ ਔਖੀ ਆ ਭਾਜੀ।
ਹਾਂਜੀ,
ਇਹ ਸੇਵਾ ਨਿਭਾਉਣੀ ਬਹੁਤ ਔਖੀ ਹੈ। ਸਲੂਟ ਹੈ ਭਾਜੀ ਤੁਹਾਨੂੰ ਬਹੁਤ ਜ਼ਿਆਦਾ।
ਹਾਂਜੀ, ਉਹ ਕੀ ਕਰੀ ਹੁਣ, ਕਰਨਾ ਪੈਂਦਾ ਭਾਜੀ, ਕੰਮ ਇਹੀ ਸੀਗਾ। ਇੱਥੇ ਆਪਣੀ ਰੋਜੀ ਰੋਟੀ ਇੱਥੇ ਚੱਲਦਾ ਦਰਿਆ 'ਚ।
ਔਰ ਇਹ ਤੁਸੀਂ ਦੇਖ ਸਕਦੇ ਆ RB India TV News ਤੇ ਤਸਵੀਰਾਂ ਜਿਹੜੀਆਂ, ਹਾਲਾਤ ਇਸ ਵੇਲੇ ਤੇ ਤੁਹਾਨੂੰ ਗੋਤਾਖੋਰ ਤੇ ਭਾਜੀ ਉਹਨਾਂ ਨੇ ਵੀ ਦੱਸਿਆ ਆ ਵੀ ਹਾਲਾਤ ਇੱਥੇ ਦੇ ਸੇਫ ਆ ਔਰ ਅਫਵਾਹਾਂ ਅਫਵਾਹਾਂ ਤੋਂ ਵੀ ਬਚਣਾ ਚਾਹੀਦਾ ਆ, ਕਿਉਂਕਿ ਇੱਥੇ ਥੋੜਾ ਜਿਹਾ ਬੰਨ ਟੁੱਟਾ ਸੀ ਪਰ ਇੱਥੇ ਦੇ ਹਾਲਾਤ ਸਾਂਭੇ ਗਏ ਮੌਕੇ ਤੇ। ਔਰ ਸਾਰਿਆਂ ਨੂੰ ਬੇਨਤੀ ਆ, ਅਫਵਾਹਾਂ ਤੋਂ ਜ਼ਰੂਰ ਬਚਣਾ ਔਰ ਫੇਕ ਵੀਡੀਓ ਤੋਂ ਜ਼ਰੂਰ ਬਚਣਾ ਆ। ਹਾਲਾਤ ਬਿਲਕੁਲ ਠੀਕ ਆ। ਸਾਨੂੰ ਤਾਂ ਕਿ ਫੋਨ ਬਹੁਤ ਆ ਰਹੇ ਸੀਗੇ ਵੀ Satluj Dria ਦੁ- ਦਿਖਾਓ, ਕਹਿੰਦੇ ਤੇ ਬੰਨ ਟੁੱਟ ਗਿਆ, ਇਹ ਹੋ ਗਿਆ ਸੀ, ਤਾਂ ਕਰਕੇ ਇੱਥੇ ਸਾਡੀ ਟੀਮ ਪਹੁੰਚੀ ਸੀਗੀ। ਔਰ ਤੁਸੀਂ ਦੇਖ ਰਹੇ ਹੋ RB India TV News, ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।